ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਦੋਸਤੋ, ਸੱਜਰੀ ਸਵੇਰ ਮੁਬਾਰਕ ਹੋਵੇ, ਤਾਂ ਉਮੀਦ ਆ ਸਾਰੇ ਭਰਾ ਤੰਦਰੁਸਤ ਹੋਣ, ਸਾਰਿਆਂ ਦੇ ਜਾਨਵਰ ਵਧੀਆ ਹੋਣਗੇ। ਤੇ ਮਿੱਤਰੋ, ਅੱਜ ਤੁਹਾਡੇ ਲਈ ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਫੇਰ ਹਾਜ਼ਰ ਹੋਏ। ਅੱਜ ਚੰਬੀ ਘੋੜੀ ਲਿਆਏ ਆ, ਨੁਕਰੇ ਬੱਚੇ ਦੇਣ ਵਾਲੀ ਲਿਆਏ ਆ ਤੇ ਗੱਭਣ ਚੈੱਕ ਪਾਸ ਲਿਆਏ ਆ। ਸਾਰੀ ਡਿਟੇਲ ਦਵਾਂਗੇ, ਕਿਹੜੇ ਘੋੜੇ ਤੋਂ ਗੱਭਣ, ਕਿੰਨੇ ਟਾਈਮ ਦੀ ਗੱਭਣ ਆ, ਕੀ ਹਾਈਟ ਆ, ਉਮਰ ਕਿੰਨੀ ਆ ਤੇ ਰੇਟ ਜਾਇਜ਼ ਹੋਊ। ਦੋਸਤੋ, ਰੇਟ ਆਪਾਂ ਫੋਨ ਤੇ ਦੱਸਾਂਗੇ, ਸਾਰੀ ਡਿਟੇਲ ਸੁਣ ਲਿਓ। ਜੇ ਤੁਹਾਡੇ ਡਿਟੇਲ ਪਸੰਦ ਹੋਈ, ਮੰਨ ਲਓ ਘੋੜੀ ਫਿੱਟ ਹੋਈ, ਤੇ ਤੁਸੀਂ ਲਾਸਟ ਤੇ ਦਿੱਤੇ ਨੰਬਰਾਂ ਤੇ ਫੋਨ ਲਾ ਲਓ। ਰੇਟ ਤੁਹਾਨੂੰ ਆਪਾਂ ਇੰਨੀ ਗਾਰੰਟੀ ਦੇ ਸਕਦੇ ਵੀ ਰੇਟ ਹੋਰਾਂ ਨਾਲੋਂ ਜਾਇਜ਼ ਮਿਲ ਜੂ ਆਪਣਾ, ਹੈ ਨਾ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਕਮੈਂਟ ਕਰਿਓ, ਤੇ ਜੇ ਕੋਈ ਕਮੀ ਪੇਸ਼ੀ ਹੋਈ ਉਹ ਕਮੈਂਟਾਂ 'ਚ ਜ਼ਰੂਰ ਦੱਸਿਓ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਭਰਾਵਾਂ ਤਾਈਂ ਪਹੁੰਚੇ, ਸਾਰਿਆਂ ਤਾਈਂ ਜਿਨ੍ਹਾਂ ਨੇ ਗੱਭਣ ਘੋੜੀ ਚਾਹੀਦੀ ਹੈ। ਤੇ ਚੈਨਲ ਕਰ ਲਿਓ ਸਬਸਕ੍ਰਾਈਬ ਜੇ ਤੁਸੀਂ ਵੀ ਜਾਇਜ਼ ਮੁੱਲ ਵਿੱਚ ਚੰਗਾ ਜਾਨਵਰ ਚਾਹੁੰਦੇ ਆ। ਤਾਂ ਦੋਸਤੋ, ਚੰਗੀ ਬਾਡੀ ਦੀ ਮਜ਼ਬੂਤ ਘੋੜੀ ਲਿਆਏ ਅੱਜ ਤੁਹਾਡੇ ਲਈ ਗੱਭਣ ਆ। ਜਿਵੇਂ ਆਪਾਂ ਵੀਡੀਓ ਦਾ ਟਾਈਟਲ ਵੀ ਤੁਸੀਂ ਪੜ੍ਹ ਹੀ ਲਿਆ, ਗੱਭਣ ਘੋੜੀ ਆ ਤੇ ਗੱਭਣ ਹੈਗੀ 3.5 ਮਹੀਨਿਆਂ ਦੀ। ਪਹਿਲਾਂ ਆਪਾਂ ਘੋੜੀ ਦੀ ਡਿਟੇਲ ਦਿੰਦੇ ਆ ਜੀ। ਨੁਕਰੇ ਬਲੱਡ ਲਾਈਨ ਚੋਂ ਜੀ ਤੇ ਨੁਕਰੇ ਬੱਚੇ ਦੇਣ ਵਾਲੀ ਆ। ਨੁਕਰੇ ਬੱਚੇ ਦੇਣ ਵਾਲੀ ਇਸ ਲਈ ਆ, ਸਾਰਾ ਮੂੰਹ ਚਿੱਟਾ, ਅੱਧਾ ਢਿੱਡ ਚਿੱਟਾ, ਚਾਰੇ ਲੱਤਾਂ ਚਿੱਟੀਆਂ। ਤੇ ਇੱਕ ਗੱਲ ਹੋਰ, ਚਾਲ ਦੀ ਬਹੁਤ ਸੋਹਣਾ ਚੱਲਦੀ ਹੈ। ਚਾਲ ਦੀ ਵੀਡੀਓ ਮੈਥੋਂ ਨਹੀਂ ਬਣਾਈ ਗਈ ਕਿਉਂਕਿ ਇਹ ਮੁੰਡਾ ਵੀ ਨਵਾਂ ਆਇਆ ਹਜੇ ਹੈ, ਬਹਿਣ ਦਾ ਇਹਨੂੰ ਪਤਾ ਨਹੀਂ ਇੰਨਾ, ਤਾਂ ਵੀਡੀਓ ਬਣਾਉਣ ਦਾ ਕਰਕੇ ਆਪ ਮੈਂ ਬੈਠਾ ਨਹੀਂ। ਤੁਸੀਂ ਆ ਜਾਇਓ ਸਾਹਮਣੇ, ਤਸੱਲੀ ਕਰਾਵਾਂਗੇ, ਪਰ ਤੁਸੀਂ ਪੈਰਾਂ ਤੋਂ ਅੰਦਾਜ਼ਾ ਲਾ ਲਿਓ ਜਿਹੜੇ ਹਿਸਾਬ ਨਾਲ ਪੈਰ ਰੱਖਦੀ ਆ, ਚਾਲ ਬਹੁਤ ਸੋਹਣੀ ਹੋਣੀ। ਦੋਨਾਂ ਪਾਸਿਓਂ ਅੱਧਾ ਅੱਧਾ ਢਿੱਡ ਦੋਸਤੋ ਚਿੱਟਾ, 60ੋਂ ਬਾਹਰ ਘੋੜੀ ਦੀ ਹਾਈਟ ਆ, ਸਕੇਲ ਵਾਲੀ ਫੀਤੇ ਵਾਲੀ ਤਾਂ 61 ਪਲੱਸ ਵੀ ਹੋ ਜੂ। ਲੈਂਥ ਦੀ ਚੰਗੀ ਆ, ਗਰਦਨ ਦੀ ਚੰਗੀ ਆ ਤੇ ਕੰਨ ਕੰਡੀਸ਼ਨ ਦੀ ਚੰਗੀ ਆ। ਤੇ ਨੇੜਿਓਂ ਦੂਰੋਂ ਸਾਰੀ ਤੋਰ ਕੇ ਦਿਖਾਵਾਂਗੇ। ਹੱਥਾਂ ਪੈਰਾਂ ਦੀ ਸਾਫ਼ ਆ, ਬਾਲ ਭੌਰੀਆਂ ਦੀ ਸਾਫ਼ ਆ। ਉਮਰ ਦੀ ਗੱਲ ਕਰੀਏ ਤਾਂ 5.5 ਸਾਲ ਘੋੜੀ ਦੀ ਉਮਰ ਆ, ਨਵੇਂ ਮੰਨ ਲਓ ਨਵੀਂ ਉਮਰ ਦੀ, ਜ਼ਿਆਦਾ ਪੱਕੀ ਘੋੜੀ ਨਹੀਂ। ਕੰਨ ਕੰਡੀਸ਼ਨ ਦੇਖੋ, ਨੇੜਿਓਂ ਤੁਹਾਨੂੰ ਦਿਖਾਤਾ ਸੋਹਣਾ ਤੇ ਰਿਜ਼ਲਟ ਵੀ ਸੋਹਣਾ ਦਿੱਤਾ ਮਾਲਕਾਂ ਨੇ ਆਪਾਂ ਨੂੰ, ਪੁਰਾਣਿਆਂ ਨੇ ਦੱਸਿਆ ਬਹੁਤ ਚੰਗੀ ਬੱਚੀ ਲਾਹ ਕੇ ਆਈ ਆ ਤੇ ਗਾਂਹ ਵੀ ਚੰਗੇ ਘੋੜੇ ਤੋਂ ਮਿਲੀ ਆ, ਬੱਚਾ ਚੰਗਾ ਹੀ ਦੇਣਾ। ਹੁਣ ਆਪਾਂ ਘੋੜੇ ਬਾਰੇ ਡਿਟੇਲ ਦੇ ਦਈਏ, ਕਿਹੜੇ ਘੋੜੇ ਤੋਂ ਗੱਭਣ, ਕਿੰਨੇ ਟਾਈਮ ਦੀ ਗੱਭਣ। ਘੋੜੇ ਤੋਂ ਦੋਸਤੋ ਜੀ ਬਰਕੰਦੀ ਵਾਲੇ ਘੋੜੇ ਤੋਂ ਗੱਭਣ, ਚੈੱਕ ਪਾਸ, ਨੁਕਰਾ ਘੋੜਾ, ਚੰਗੀ ਹਾਈਟ ਦਾ, ਚੰਗਾ ਰਿਜ਼ਲਟ ਆ। ਤੇ ਉਹਦੀ ਮੀਟਿੰਗ ਦੀ ਆਪਾਂ ਨੂੰ ਫੋਟੋ ਵੀਡੀਓ ਵੀ ਮਿਲ ਜੂ ਮੀਟ ਹੁੰਦੇ ਦੀ। ਤੇ ਨੰਬਰ 2 ਤੇ 3.5 ਮਹੀਨਿਆਂ ਤੋਂ ਉੱਪਰ ਇਹ ਗੱਭਣ ਚੈੱਕ ਪਾਸ ਆ, ਪੇਟਲ ਘੋੜੀ ਆ, ਲੈਂਥ ਲੂੰਥ ਦੀ ਚੰਗੀ ਆ, ਤਾਂ ਬੱਚਾ ਇਹਨੇ ਵੱਡਾ ਹੀ ਦੇਣਾ ਹੈ ਨਾ। ਇਹ ਨਾ ਸੋਚੋ ਵੀ ਪਤਾ ਨਹੀਂ ਘੋੜੀ ਬੱਚਾ ਛੋਟਾ ਦੇ ਜੂ, ਕਿਉਂਕਿ ਘੋੜੀ ਦੀ ਹਾਈਟ ਵੀ ਵਧੀਆ, ਐਵਰੇਜ ਹਾਈਟ ਆ 60 ਬਾਹਰ। ਆਮ ਤੌਰ 'ਤੇ ਆਪਾਂ ਦੇਖੀਏ ਜਿਹੜੀਆਂ 60 ਬਾਹਰ ਵਾਲੀਆਂ ਘੋੜੀਆਂ ਹੁੰਦੀਆਂ, ਉਹ ਜ਼ਿਆਦਾ ਬੱਚੇ ਵੱਡੇ ਪੈਦਾ ਕਰ ਜਾਂਦੇ ਆ ਜ਼ਿਆਦਾ ਵੱਡੀ ਘੋੜੀ ਨਾਲੋਂ, ਜਿੰਨਾ ਕੁ ਮੇਰਾ ਤਜਰਬਾ। ਤੇ ਘੋੜੀ ਇਹ ਵੀ ਬੱਚਾ ਚੰਗਾ ਪੈਦਾ ਕਰੂ, ਕਿਉਂਕਿ ਕੰਨ ਕੁੰਨ ਦੀ ਦੇਖੋ, ਹੁਣ ਆਪਾਂ ਕੰਨਾਂ ਦੀ ਸਪੈਸ਼ਲ ਵੀਡੀਓ ਇੱਥੇ ਲਾਈ ਆ, ਕੰਨ ਕੰਡੀਸ਼ਨ ਦੇਖ ਲਓ ਤੁਸੀਂ, ਦੇਖ ਸਕਦੇ ਆ ਚੰਗਾ ਲੱਗਿਆ ਹੋਇਆ। ਤੇ ਬਾਕੀ ਪੈਰਾਂ ਪੂਰਾਂ ਦੀ ਸਹੀ ਆ, ਪੂਰੀ ਲੈਂਥ ਗਰਦਨ ਦੀ ਚੰਗੀ ਆ, ਖੜਨੀ ਖੁੜਨੀ ਨਾਰਮਲ ਖੜਨੀ ਆ ਬੱਚੀ ਹਨਾ ਘੋੜੀ ਦੀ। ਤੇ ਗੱਭਣ ਜਿਵੇਂ ਆਪਾਂ ਤੁਹਾਨੂੰ ਦੱਸਿਆ 3.5 ਮਹੀਨੇ ਦੀ ਚੈੱਕ ਪਾਸ ਆ, ਸਵਾਰੀ ਦੀ ਪਾਸ ਆ, ਬਾਲ ਭੌਰੀਆਂ ਦੀ ਸਾਫ਼ ਆ, ਹੱਥਾਂ ਪੈਰਾਂ ਦੀ ਸਾਫ਼ ਆ ਤੇ ਹਾਈਟ 60 ਬਾਹਰ ਆ, ਰੇਟ ਜਾਇਜ਼ ਆ। ਡਿਟੇਲ ਆਪਾਂ ਸਾਰੀ ਇੱਕ ਵਾਰ ਫਿਰ ਦੱਸਦੇ ਹਾਂ, ਨੇੜੇ ਦੂਰੋਂ ਇੱਕ ਵਾਰ ਦੇਖ ਲਓ। ਜੇ ਤੁਹਾਡੇ ਘੋੜੀ ਪਸੰਦ ਆ ਗਈ ਤਾਂ ਆ ਕੇ ਫਾਰਮ 'ਤੇ ਦੇਖ ਲਓ, ਇਹ ਨਾ ਸੋਚੋ ਵੀ ਪਤਾ ਨਹੀਂ ਇਹ ਘੋੜੀ ਨਾ ਫਿੱਟ ਆਈ ਤਾਂ ਹੋਰ ਵੀ ਨਹੀਂ ਹੋਣੇ ਜਾਨਵਰ। ਤਾਂ ਦੋਸਤੋ ਤੁਹਾਨੂੰ ਆਪਣੇ ਫਾਰਮ 'ਤੇ ਇੱਕ ਆਪਸ਼ਨ ਮਿਲ ਜਾਣੀ ਆ। ਆਹ ਘੋੜੀ ਨਾ ਪਸੰਦ ਆਈ, ਦੋ ਲਾਲ ਚੰਬੀਆਂ ਘੋੜੀਆਂ ਗੱਭਣ ਖੜੀਆਂ, ਮਾਰਵਾੜੀ ਖੜੀਆਂ, ਮੇਟ ਹੋਈਆਂ ਖੜੀਆਂ, ਖਾਲੀ ਖੜੀਆਂ, ਵਛੇਰੀਆਂ ਖੜੀਆਂ, ਵਛੇਰੇ ਖੜੇ ਆ, ਨੁਕਰੇ, ਮਾਰਵਾੜੀ, ਸਾਰੇ ਤਰ੍ਹਾਂ ਦੇ ਜਾਨਵਰ ਤੁਹਾਨੂੰ ਮਿਲ ਜਾਣੇ ਜਿੱਦਾਂ ਦੀ ਤੁਹਾਡੀ ਚੁਆਇਸ ਹੋਈ। ਤਾਂ ਦੋਸਤੋ ਬਿਨਾਂ ਕਿਸੇ ਡਰ ਤੋਂ ਮੰਨ ਲਓ ਇੱਕ ਵਾਰ ਫਾਰਮ 'ਤੇ ਗੇੜਾ ਮਾਰ ਲਿਓ, ਕੋਈ ਨਾ ਕੋਈ ਜਾਨਵਰ ਤਾਂ ਤੁਹਾਡੇ ਪਸੰਦ ਆਊਗਾ ਹੀ। ਤੇ ਮੰਨ ਲਓ ਖਾਲੀ ਨਹੀਂ ਮੁੜਨਾ ਪੈਂਦਾ, ਆਇਆਂ ਤਾਂ ਤੁਹਾਡਾ ਗੇੜਾ ਵਿਅਰਥ ਨਹੀਂ ਜਾਂਦਾ, ਟਾਈਮ ਬਰਬਾਦ ਨਹੀਂ ਹੁੰਦਾ, ਕਹਿਣ ਦਾ ਜਿਹੜਾ ਮਤਲਬ ਆ। ਬਾਕੀ ਜੇ ਆਹ ਘੋੜੀ ਪਸੰਦ ਹੋਈ, ਜਦੋਂ ਮਰਜ਼ੀ ਫਾਰਮ 'ਤੇ ਆ ਕੇ ਸਾਹਮਣੇ ਦੇਖ ਕੇ ਤਸੱਲੀ ਕਰਕੇ ਆਪਦਾ ਸੌਦਾ ਕਰ ਲਿਓ। ਤੇ ਆਹ ਨੰਬਰ ਉੱਪਰ ਚੱਲੀ ਜਾਂਦਾ 62391 54544, 98555 99017। ਦਿਓ ਇਜਾਜ਼ਤ, ਮਿਲਦੇ ਨਵੀਂ।